ਮੈਨੂੰ। ਚਲ ਜਿੰਨਾ ਕਰ ਸਕਦੇ ਤੁਸੀਂ ਕਰੋ, ਜ਼ੋਰ ਲਾ ਲਓ ਆਪਣਾ। ਜਿੱਥੇ ਮੈਂ ਸਹੀ ਹਾਂ, ਮੈਨੂੰ ਪਤਾ ਮੈਂ ਸਹੀ ਹਾਂ, ਮੇਰੇ ਫੈਨਸ ਨੂੰ ਪਤਾ ਮੈਂ ਸਹੀ, ਮੇਰੀ ਫੈਮਿਲੀ ਨੂੰ ਪਤਾ ਮੈਂ ਸਹੀ ਹਾਂ। ਯਾਰ ਉਹ ਅੰਨੇ ਆ ਜਿਨ੍ਹਾਂ ਨੂੰ ਵੀਡੀਓ ਵੇਖ ਕੇ ਵੀ ਨਹੀਂ ਪਤਾ ਲੱਗਣ ਡਿਆ ਕਿ ਵੀਡੀਓ ਫੇਕ ਆ ਇਹ। ਆਈਬ੍ਰੋਜ਼ ਚੈੱਕ ਕਰ ਲਓ, ਉਹਦਾ ਮੱਥਾ ਵਗੈਰਾ, ਉਹਦੇ ਵਾਲ ਵਗੈਰਾ ਥੋੜੇ ਥੋੜੇ ਸ਼ੋ ਹੁੰਦੇ ਆ। ਦੇਖ ਲਓ ਯਾਰ, ਕਿਹੜੇ ਪਾਸੇ ਮੈਂ ਲੱਗਣ ਡਈ ਆ ਯਾਰ ਉਹ? ਮੈਨੂੰ ਤਾਂ ਕਿਸੇ ਪਾਸੇ ਨਹੀਂ ਲੱਗਣ ਡਈ।
ਬੀਤੇ ਦਿਨ ਹੀ ਸਾਰੇ ਇੰਸਟਾਗ੍ਰਾਮ ਪੇਜਾਂ ਦੇ ਉੱਪਰ Preetjatti ਦੀ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ, ਜਿਸ ਦੇ ਵਿੱਚ ਉਹ ਇੱਕ ਮੁੰਡੇ ਦੇ ਨਾਲ ਗੱਡੀ ਦੇ ਵਿੱਚ ਬੈਠੀ ਹੁੰਦੀ ਆ ਤੇ ਖੁਦ ਦੁਆਰਾ ਹੀ ਵੀਡੀਓ ਨੂੰ ਸ਼ੂਟ ਕੀਤਾ ਗਿਆ ਹੁੰਦਾ, ਜਿਸ ਦੇ ਵਿੱਚ ਉਹ ਮੁੰਡੇ ਦੇ ਨਾਲ ਗਲਤ ਹਰਕਤਾਂ ਕਰਦੀ ਪਈ ਹੁੰਦੀ ਆ। ਉਸ ਵੀਡੀਓ ਨੂੰ ਦੇਖ ਕੇ ਬਹੁਤ ਸਾਰੇ ਲੋਕ ਹੁਣ ਇਹ ਕਹਿੰਦੇ ਪਏ ਨੇ ਕਿ ਇਸ ਦੀ ਇੱਕ ਪਹਿਲਾਂ ਵੀ ਵੀਡੀਓ ਵਾਇਰਲ ਹੋਈ ਸੀ, ਉਸ ਨੂੰ ਤਾਂ ਇਸਨੇ ਕਹਿ ਦਿੱਤਾ ਸੀ ਕਿ ਏ ਆਈ ਦੇ ਨਾਲ ਵੀਡੀਓ ਨੂੰ ਬਣਾਇਆ ਗਿਆ ਜਾਂ ਉਹ ਵੀਡੀਓ ਫੇਕ ਆ ਗਈ, ਪਰ ਇਸ ਵੀਡੀਓ ਦੇ ਨੂੰ ਦੇਖ ਕੇ ਤਾਂ ਇੰਜ ਲੱਗਦਾ ਪਿਆ ਕਿ ਇਹੀ ਹੀ ਆ Preetjatti। ਤੇ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਇਹ ਵੀ ਕਹਿੰਦੇ ਪਏ ਨੇ ਕਿ ਕੁੜੀ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਹੈਗਾ। ਬਾਕੀ ਤੁਹਾਨੂੰ ਕੀ ਲੱਗਦਾ ਕਿ ਉਹ ਵੀਡੀਓ ਓਰੀਜਨਲ ਆ ਜਾਂ ਫੇਕ ਆ? ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਬਾਕੀ ਵੀਡੀਓ ਨੂੰ ਦੇਖ ਕੇ ਤਾਂ ਇੰਜ ਹੀ ਲੱਗਦਾ ਪਿਆ ਕਿ ਉਹ ਵੀਡੀਓ ਜਿਹੜੀ ਕਿ ਓਰੀਜਨਲ ਵੀਡੀਓ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਜਾਇਓ। ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।